ਉਦੋਂ ਬੰਦੇ ਵੀ ਤੜੇ ਰਹੇ ਨੇ ਲੈਣੀ ਆਪਣਾ ਮੰਨ ਇੱਕ ਹੁੰਦਾ ਹੀ ਤੇ ਤੂੰ ਵੇਖਿਆ ਕਿੰਨਾ ਫੈਣਿਆ ਤੂੰ ਵੇਖਿਆ ਤੂੰ ਵੇਖੇ ਨਹੀਂ ਜਾਂ ਫਿਰ ਤੂੰ ਵੇਖੇ ਇੱਕ ਜਾਫੀ ਦਾ ਪਈਆ ਪਤਾ ਹੀ ਪਈਆ ਭਈਆ ਤੂੰ ਵੇਖਿਆ ਭਈਆ ਹੁੰਦਾ ਤੈਨੂੰ ਪਤਾ ਬੰਦੇ ਆ ਭਈਆ ਗੋਰਾ ਰੰਗ ਦਾ ਉਹਨੇ ਪੜਾ ਕਰੀ ਜਾਂਦਾ ਪੁਰਾਣੇ ਤੇ ਗੋਪੀ ਉਹਨੇ ਪੜਾ ਕਰੀ ਜਾਂਦਾ ਚਿੱਟਾ ਰੰਗ ਦੁੱਧ ਵਰਗਾ ਇਹ ਕਾਲਾ ਮੀਂਹ ਵੰਡੀਆਂ ਨੀਆਂ ਡੇ ਵੰਡੇ ਜਾਦਾ ਮੈਨੂੰ ਹੁਣ ਉਦੋਂ ਹੀ ਫੱਲੇ ਢਾਗੇ ਫੱਲੀ ਵਾਲੇ ਬੰਦੇ ਬਾਹਰ ਤੜੇ ਰਹਿੰਦੇ ਨੇ ਹੋ ਨਾ ਉਹ ਨਾ ਉਹਦੇ ਜੋ ਸੀਨੀਅਰ ਇਹ ਬੜੀ ਤਲੀਆਂ ਦੀ ਨਾ ਕਰਿਆਲੇ ਦੀ ਟੀਮ ਇਹ ਹੁੰਦੀ ਪਹਿਲਾਂ ਜਦੋਂ ਪ੍ਰਵਾਨ ਸੱਮੇ ਨਹੀਂ ਕੋ ਟੋਨੀ ਖੜਨਦੇ ਉਦੋਂ ਸੱਮਾ ਬਰਨਾਲੀਆ ਜਾਫੀ ਠੀਕ ਹੈ ਟੀਟੀ ਪ੍ਰਵਾਨ ਜਾਫੀ ਰਾਜੋਕਿਆਂ ਵਾਲਾ ਫਿਰ ਇਹਨਾਂ ਨਾਲ ਪ੍ਰਵਾਨ ਹੁੰਦਾ ਹੀ ਇਹ ਪਰੇਕਲ ਹੈਗੀ ਇੱਕ ਸੇਤੀ ਜਿਹੜਾ ਜਨਮ ਮਹੀਦੀਪੁਰ ਆ ਪ੍ਰਵਾਨ ਜਿਹੜਾ ਰੇਸ਼ ਪ੍ਰਵਾਨ ਨਹੀਂ ਜਿਹਦਾ ਉਹ ਮੁੰਡਾ ਕਬੱਡੀ ਖੇਡਦਾ ਇਹ ਭਰਾਵਾ ਚਲੋ ਹੁਣ ਇਹ ਜਾਂਦੇ ਦਰਬਾਰ ਸਾਹਿਬ ਆ ਗੁਰਦੇਵ ਉਹਨਾਂ ਨੂੰ ਮੈਂ ਕਹਿੰਨਾ ਨਾ ਕੁੜਿਆ ਜਦੋਂ ਮੈਂ ਤੁਹਾਡੇ ਅੱਗੇ ਹੁੰਨੇ ਆ ਨਾ ਅਸੀਂ ਮੈਂ ਜਿੰਨਾ ਦਰਬਾਰ ਸਾਹਿਬ ਗਿਆ ਨਾ ਜੰਗ ਇੱਚ ਮੈਂ ਬਗੇਲ ਜੀ ਬਗੇਲ ਉਹ ਮੈਂ ਬਗੇਲ ਨਾਲ ਇੱਕ ਅਦਾ ਨਾਲ ਗੋਪੀ ਸ਼ੰਕਰ ਹੁੰਦਾ ਹੈ ਨਾਲ ਅਸੀਂ ਤਿੰਨ ਚਾਰ ਜਣੇ ਉਹਦੀ ਗੱਲ ਦਰਬਾਰ ਸਾਹਿਬ ਜਾਣਾ ਹੀ ਜਾਣਾ ਮੇਰੀ ਗੱਲ ਸੁਣਦੇ ਹੋਣੇ ਜਾਂਦੇ ਹੁਣ ਜਦੋਂ ਆਪਾਂ ਮੈਚ ਖੇਡ ਕੇ ਜਾਂਦੇ ਹਨ ਨਿਤ ਮੈਚ ਹੁੰਦਾ ਸੀ ਨਾ ਮੈਚ ਤੋਂ ਭਾਵੇਂ 5 ਮਿੰਟ ਲੈ ਲਈ ਦੀ ਮੱਥਾ ਟੇਕਣ ਕੋਈ ਲੇਟ ਨਹੀਂ ਆਏ ਗੁਰੂ ਘਰ ਜਰ ਹੁਣ ਮੈਂ ਗੁਰਦਾਰੇ ਮੱਥਾ ਟੇਕ ਕੇ ਆਉਣਾ ਸੋਸੇ ਫਿਰ ਜਾਣਾ ਮੈਚ ਤੋਂ ਤੇ ਪਹਿਲੀ ਗੱਲ ਦੂਜੀ ਗੱਲ ਇਹ ਵੀ ਹੈਗੀ ਸੀ ਉਦੋਂ ਆਪਾਂ ਨਹਾਤ ਹੋ ਗਏ ਨਾ ਤੇ ਜਿਹੜੇ ਪਿੰਡ ਮੇਲਾ ਦਾ ਸੀ ਉਹ ਪਿੰਡ ਵੀ ਗੋਦਰ ਵਾਹ ਤੇ ਕੇ ਤਰੀ ਦਾ ਸੀ ਤੇ ਦੇ ਤੇ ਕੀ ਦਾ ਸੀ ਉੱਥੇ ਵੀ ਠੇਕਦੇ ਉੱਥੇ ਵੀ ਠੇਕਦੇ ਹਰਾਨ ਨੂੰ ਹਾਂ ਇੱਥੇ ਵੀ ਉੱਥੇ ਤਾਂ ਟੇਕਾ ਜਾਂਦਾ ਸੀ ਕਿ ਮੇਲੇ ਵਾਲੇ ਆ ਦਿੰਦੇ ਪਹਿਲਾਂ ਇਹ ਵੀ ਭਵਾਂਜੀ ਉੱਥੇ ਆ ਜਿਓ ਨਹਾਤ ਹੋ ਗਏ ਲੱਸੀ ਰਸੀ ਗੱਲ ਬਣੀ ਉੱਥੇ ਹੁਣ ਮੈਂ ਤਾਂ ਨੇਕ ਜੀਦਾ ਚਲੋ ਪਿਆਰ ਕਰਨਾ ਬੜੀ ਵਧੀਆ ਗੱਲ ਹੈ ਵੀ ਸੰਤ ਸਾਨੂੰ ਪਿਆਰ ਕਰਦੇ ਹਾਂ ਪਰ ਨਾ ਹੱਦੋਂ ਵੱਧ ਵੀ ਚੀਜ਼ ਮਾੜੀ ਹੈ ਹੁਣ ਇੱਕ ਬੰਨੇ ਨਾ ਮੈਚ ਤੋਂ ਜੋਰ ਲੱਗਾ ਹੁੰਦਾ ਇੱਕ ਫੋਟ ਨਾਲ ਆ ਜਾਂਦੇ ਹਾਂ ਮੈਂ ਨਾ ਵੀ ਤੂੰ ਸੱਚ ਨਹੀਂ ਸੱਦਾ ਕਈ ਵਾਰ ਕਿੱਦਾਂ ਆਪਣੇ ਆਪ ਨੂੰ ਕੰਟਰੋਲ ਕਰੀਦਾ ਕਿ ਕਿਸ ਨੂੰ ਮਾਰਾ ਨਾ ਬੁੱਲੇ ਜਿੱਦਾਂ ਉਹ ਪਾਜਵਾੜਾ ਦਾ ਮੇਲਾ ਚਰਾ ਵੀ ਹੋ ਗਿਆ ਹੁਣ ਹੁਣ ਲੋਕੀ ਚਲੋ ਮੰਨਦੇ ਆ ਪਿਆਰ ਕਰਦੇ ਆ ਨਾ ਜਦ ਜਿੱਦਾਂ ਮਰਜੀ ਪਰ ਟਾਈਮ ਪਲੇਅਰ ਨੂੰ ਨਾ ਆਇਆ ਦੇਖਣ ਵੀ ਜੋਰ ਲੱਗਾ ਕਿੱਦਾਂ ਹਾਂੱਖੀ ਨਹੀਂ ਲੱਗਦੀ ਜਿੱਦਾਂ ਮਰਜੀ ਕਰੀ ਹੁਣ ਜੋ ਮਰਜ਼ੀ ਕਰੀ ਜਾ ਹੁਣ ਇੱਕ ਨਾ ਚੰਦਨ ਮੀਡੀਆ ਦਾ ਜਮਾਨਾ ਆ ਹਾਂ ਕਹਿੰਦਾ ਮੈਂ ਵੀਡੀਓ ਬਣਾ ਲਾਂ ਮੈਂ ਵੀਡੀਓ ਬਣਾ ਲਾਂ ਉਹਦੇ ਚੱਕਰ ਚ ਨਾ ਹਾਂ ਪਰ ਚੱਕਰ ਬੜਾ ਕੀ ਆ ਹੁਣ ਕਈ ਜਣਾ ਜਿਆਦੀ ਭੀੜ ਤੋਂ ਬੈਠੇ ਵੀ ਡਰ ਆਉਂਦਾ ਹਾਂ ਹਾਂ ਕੀ ਕੀ ਲੈਣਾ ਕੀ ਇਹਦਾ ਕੀ ਲੈਣਾ ਕੋਈ ਕਾਚੂ ਕਰਦੇ ਨਾ ਬਾੜ ਦੇ ਮਾੜੀ ਦੀ ਵਕੀਲ ਆਹੋ ਉਹ ਕਿਸੇ ਦਾ ਕੀ ਕਰੇਗੇ ਸਾਡੇ ਕੋ ਬੜਾ ਜ਼ਿਆਦਾ ਖਲਾ ਮੈਂ ਹੁਣ ਜੇ ਭੀੜ ਚ ਨਹੀਂ ਖਲੋਈਦਾ ਮਾੜਾ ਜਾਂ ਤੁਰੀਦਾ ਤੇ ਕਹਿੰਦੇ ਭਲਵਾਂ ਤੋਂ ਆਕੜ ਕਰਦਾ ਫਲਾਨ ਕਰਦਾ ਠਿੰਗ ਕਰਦਾ ਫੇਰ ਕਈ ਦਾ ਠੀਕ ਆ ਭਰਾਵਾ ਹੁਣ ਕੀ ਕਹਿ ਸਕਦੇ ਗੱਤਾਂ ਨੂੰ ਵੀ ਹੁਣ ਪਲੇਅਰ ਨੇ ਆਪਣੀ ਸੇਫਟੀ ਵੀ ਵੇਖਣੀ ਆ ਮੁੜ ਕੇ ਨਾ ਇਹ ਨਾ ਲਾ ਕੇ ਸਲੋੜਾ ਨਾ ਨਾ ਮੁੜ ਕੇ ਤਾਂ ਉਹ ਨੰਦਰਾ ਬੇਸੀਰ ਹੁੰਦਾ ਕੋਈ ਨਾ ਕਿਹੜਾ ਕੋਈ ਗਾੜੀ ਹੋਇਆ ਕੋਈ ਨਾ ਇਹਦਾ ਬੰਦਾ ਚਲੇ ਗਿਆ ਉਹਨੇ ਥੋੜਾ ਵਾਪਸ ਆਉਣਾ ਵਾਪਸ ਆਵੇਂ ਮਗਰੋਂ ਜੋ ਮਰਦੀ ਆਪਾਂ ਉਹ ਕੇਸ ਵੜੀ ਲੜ ਲੜਦੇ ਆ ਜੋ ਮਰਜੀ ਹੋ ਨਹੀ ਜਿਹੜਾ ਚਾਲੀ ਗਿਆ ਉਹਨ ਕੀ ਉਹਦੇ ਕੇਸ ਲੜ ਕੇ ਜਵਾਗਿਆ ਗੁਰੂ ਜੀ ਦੇ ਪਰ ਉਹ ਤੱਕਾ ਜਿਆਦਾ ਹੀ ਤੱਕਾ ਕੀਤਾ ਯਾਰ ਹਾਂ ਫੇਰ ਨਹੀ ਬੰਦੇ ਨੇ ਦਿਵਾਗ ਵੇਖੀ ਜੇ ਗੋਪੀ ਕਿੱਡੇ ਸੋਹਣੇ ਜਵਾਗੇ ਪਿਹੜਾ ਕਰਸ ਹੁਣ ਇੰਨੀ ਲੰਮੀ ਬੰਦੇ ਨੇ ਕੌਡੀ ਘੇਡੀ ਆ ਮੁੜ ਕੇ ਇੱਕ ਬੰਦੇ ਨੂੰ ਯਾਰ ਕੀਰੀ ਮਾਰ ਸਾਰੀ ਉਮਰ ਕਰ ਗਿਆ ਮਿੱਟੀ ਮੁੱਲ ਕਰਤਾ ਬੰਦੇ ਦਾ ਹਾਂ ਬੱਡੀ ਦੇ ਗੋਪੀ ਪਾਲੇ ਉਹ ਲਾਵਾ ਬੰਦਾ ਇਹੋ ਹੀ ਫਿਰ ਸੋਚੀ ਲਈ ਭਰਾਵਾ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਖਾਲਾਂਗੇ ਮੌਤ ਮਾਰ ਦਾ ਚੰਗੀ ਤੇ ਬਸ ਜਿਆ ਪਾਤਸ਼ਾਹ ਜਿਹੜੀ ਆ ਗਰਮੀ ਹੈ ਨਾ ਇਹ ਗਰਮੀ ਦੇ ਵਿੱਚ ਜੱਪੇ ਦੋ ਹੀ ਬੜੇ ਆ ਬੜੇ ਬੜੇ ਨਹੀਂ ਬੜਾ ਸੈਟੀਆਂ ਸਰੀਰ ਜੱਪੇ ਪਏ ਕੁੜੀਆ ਬਈਆ ਪਿੰਜਣੀ ਜੀ ਹੁਣ ਕੱਲ ਵੱਜ ਗਈ ਕੋਨੇ ਇਹ ਦੋਹਾਂ ਦੇ ਨਾਲ ਸਹੀ ਹੋਣੀ ਪਲਕ ਤੱਕ ਹੋ ਜਾਂਦੀ ਹੋਲੀ ਹੋਲੀ ਪਾਇਆ ਇਹਨਾਂ ਪਹਿਲਾਂ ਇੱਕ ਵਿੱਚੋਂ ਛੀ ਜਾਨੀ ਸੈਟ ਰਿਹਾ ਵਾ ਢੇਲੀ ਜੀ ਵੱਜ ਗਈ ਮੈਨੂੰ ਆਦਾਈ ਤੋਲੀਆ ਆਰੇ ਸਾਰੇ ਕਿੰਨੇ ਤੋਂ ਬਹੁਤ ਬੰਦਾ ਫੈਨ ਆ ਪਾਜੀ ਅੱਜ ਆਜੀੋਂਡੇ ਦੇ ਆਜੀ ਆਏ ਕਿੰਨਾ ਪੈ ਗਿਆ ਤਾਂ ਮੈਂ ਮੈਂ ਦੱਸਦਾ ਅੱਜ ਇਹਨਾਂ ਪੈ ਗਿਆ 200 ਤੋਂ ਪੇ ਤਾਈਸ ਜੀ ਨੇ ਦੇ ਪੈ ਗਿਆ ਨਾ ਕਰਕੇ ਆਉਣਾ ਈ ਠੀਕ ਹੈ ਤੇ ਮੇਰੇ ਤੇ ਛੱਟ ਨਹੀਂ ਲੱਗੀ ਅੱਜ ਖੇਡਿਆ ਨਹੀਂ ਨਾ ਤੇਰਾ ਤੁਹਾਨੂੰ ਮਿਲਿਆ ਨਹੀਂ ਹੋ ਰਿਹਾ ਵੀਡੀਓ ਦੇਖ ਲਈ ਤੇ ਮੈਨੂੰ ਨਾ ਮੇਰਾ ਮਾਝਾ ਬਾੜ ਗਿਆ ਪਿੰਨੀ ਦਾ ਵੇ ਸੁਜੀ ਅੱਜ ਉਹਦਾ ਹੀ ਚੱਲਿਆ ਨਾਲ ਜੀ ਗਰਾਊਂਡ ਕੀ ਜਾਣਾ ਹੋਰ ਵਧੀਆ ਠੀਕ ਠਾਕ ਜੀ ਮਿਹਰਬਾਨੀ ਕਰੋ ਜੀ ਆਹ ਥੋੜੀ ਫਟੇ ਆਜੂ ਆ ਜੀ ਕਹਾਂ ਬਾ ਜੀ ਕਿੰ ਆ ਸਭ ਜਿਹੜੇ ਪਾਣ ਆ ਸਾਹ ਸਾਹ ਦੇ ਲੱਗ ਕੇ ਜੱਟਾ ਜੱਟਾ ਉਹਦਾ ਪਲੇਨ ਆਰੀਆ ਕਿ ਜਾਂ ਪਲੇਨ ਆਰੀਆ ਹੈ ਨਹੀਂ ਹਾਂ ਠੀਕ ਹੈ ਕਿ ਕਿਹੜੀ ਸਾਈਡ ਆ ਤੁਹਾਡਾ ਲਾਸਟ ਬਾਰਡਰ ਲਾਸਟ ਬਾਰਡਰ ਏਰੀਆ ਆਪਾਂ ਬਾਰਡਰ ਤੇ 10 ਕਿਲੋਮੀਟਰ ਦੂਰੋਂ ਆ ਬਾਰਡਰ ਦਾ ਕੋਈ ਕਰਾ ਹਿਆਰਪੁਰ ਦਾ ਨਹੀਂ ਜਾਂਦੇ ਤੇ ਆ ਅੰਬਰਸਰ ਬਾਇਆ ਸਿੱਧਾ ਬਟਾਲੇ ਨੂੰ ਹਾਂ ਜੀ ਠੀਕ ਹੈ ਅਜਿਹਾ ਨਗਰ ਆ ਥੈਂਕ ਯੂ ਰੋਡ ਵਧੀਆ ਬਣਿਆ ਠੀਕ ਹੈ ਰੋਡ ਆ ਰੋਡ ਆ ਰੋਡ ਵਧੀਆ ਹੈ ਨਾ ਚਲੋ ਫਿਰ ਤੇ ਬੰਦਾ ਪੁੱਜੇਂਦਾ ਬੰਦਾ ਟਾਈਮ ਹੈ ਹੈ ਟਾਈਮ ਤਾਂ ਪੁੱਜੇਂਦਾ ਆ ਫਿਰ ਦੁਬਾਰਾ ਕਿੰਨੇ ਵਜੇ ਤੁਰੇ ਸਵੇਰਾ ਵਾ 8 ਵਜੇ ਬੰਦਾ ਕਹਿੰਦਾ ਜਾਣਾ ਹੈ ਜਾਣ ਨੂੰ ਕੀ ਭਾਜ ਜੀ ਆਇਆਂ ਇਹੋ ਪਿਆਰ ਆ ਤੁਹਾਡਾ ਅਸਾਂ ਦੇ ਹੋ ਲਈ ਫਿਰਦਾ ਹੁਣ ਜਿਹੜਾ ਪਿਆਰ ਕਰਦੇ ਜੈ ਨਾ ਇਹੀ ਚੀਜ਼ ਲਈ ਫਿਰਦੀ ਆ ਐਡੀ ਦੂਰੋਂ ਆਏ ਭਰਾਵਾ ਮਿਹਰਬਾਨੀ ਤੁਹਾਡੀ ਬਹਿ ਦਿਲੋਂ ਧੰਨਵਾਦ ਆ ਤਾਂ ਹੀ ਤਾਂ ਠਿੱਕੇ ਦੇ ਆ ਗਏ ਵਿਚਾਪੇ ਸ਼ਹਿਰ ਉੰਮੀ ਲੈਦਾ ਕੋਈ ਨਹੀਂ ਮੈਂ ਆਇਆ ਇਹ ਨਹੀਂ ਜਾਉਂ ਸਹੀ ਜਾਇਦਾ ਗੱਲ ਨਹੀਂ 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 ਮੈਚ ਵੇਖਿਆ ਨਹੀਂ ਪਤਾ ਸੀ ਤੁਹਾਨੂੰ ਮੈਚ ਹੈਗਾ ਹਾਂਜੀ ਕੀ ਮੈਚ ਸਟੋਰੀ ਲਿਖੀ ਦੱਸ ਸਟੋਰੀ ਬੰਦੀ ਥੋੜਾ ਜਿਹਾ ਜਦੋਂ ਦੂਰੋਂ ਆਉਂਦੇ ਆ ਨਾ ਨੈਕਟੋ ਜੀ ਨਾ ਬੰਦੇ ਦੇ ਨਾਮ ਚ ਚਲੋ ਫੇਰ ਹੈ ਨਾ ਕੇ ਰਗਾ ਪਿੱਛਾ ਨਾ ਹੋ ਜੇ ਜਦੋਂ ਆਪਾਂ ਆਏ ਹੁੰਨੇ ਤਾਂ ਫੇਰੇ ਮੇਂ ਦਿਲ ਟੁੱਟ ਜਾਂਦਾ ਵੀ ਮੈਂ ਐਡੀ ਦੂਰ ਗਏ ਹਾਂ ਨਾ ਕਿਉਂਕਿ ਅਰ ਜੇ ਬਾਈ ਪੈ ਸਕਦਾ ਕੇ ਕੋਈ ਨਾ ਕੋਈ ਹੈ ਨਾ ਚਲੋ ਜੀ ਆਏ ਮੇਰੇ ਭਰਾ ਤੋਂ ਨਹੀਂ ਆਏ ਜੇ ਐਡੀ ਟਾਈਮ ਕੱਢ ਗਈ 1000 ਕਿਲੋਮੀਟਰ ਪੈਂਦਾ ਹੈ 3 3000 ਦੇ ਲੱਗੇ ਬਾਈ ਮਹਾਰਾਸ਼ਟਰ ਦੇ ਉਹ ਹਨਾ ਲਕਾਲਦਰ ਉੱਥੇ ਬਰਫ ਵਰ੍ਹ ਵਰ੍ਹ ਪੈਂਦੀ ਹਾਂ ਉੱਥੋਂ ਆਇਆ ਹਾਂ ਮਿਲਣਾ ਆਪਣੀ ਫੈਮਿਲੀ ਦੇ ਨਾਲ ਜਿਹੜੇ ਪਿਆਰ ਕਰਦੇ ਗਏ ਉਹਨਾਂ ਦੇ ਅੱਲਾ ਵੀ ਬਾਕੀ ਕਿੰਦਾ ਇਹ ਬਹੁਤ ਚੀਜ਼ ਬਣ ਗਈ ਹੈ ਦੇ ਵਿੱਚ ਹਰ ਕੋਈ ਆਵਾਮ ਇਹ ਗੱਲ ਦਿੰਦਾ ਕਿ ਨਹੀਂ ਆਦਾ ਨਾ ਮਾਰਦਾ ਹਾਵੇ ਕੋਲ ਬੜੀ ਕੀ ਉਹ ਬੰਦਾ ਵੇਖੀ ਕਰਮ ਹੋ ਜਾ ਅਜ ਪੂਰਾ ਮੈਂ ਕਿਹਾ ਨਹੀਂ ਤੈਨੂੰ ਕਦੀ ਕਬੱਡੀ ਪਾਉਂਦਾ ਨਾ ਉਹ ਬੰਦਾ ਜਿਸ਼ਦਾ ਹਰੇੜ ਦਾ ਪਾਉਣਾ ਹੁੰਦਾ ਆਹ ਉਹ ਬੰਦਾ ਨੂੰ ਜਾਨ ਨਾ ਸੋਟਦੇ ਜਾਨ ਨਾ ਵੱਡੀ ਸਿਆਣੀ ਪਾਉਣੀ ਬੰਦਾ ਨੂੰ ਕੱਢਣਾ ਵੀ ਆਉਂਦਾ ਹੀ ਘਾਤ ਬਚਾਉਣਾ ਵੀ ਆਉਂਦੀ ਐ ਪ੍ਰੈਸ ਮਾਰਨੀ ਉਹਨੂੰ ਪੂਰੀ ਫੋਲ ਆਉਂਦੀ ਹੈ ਅਜੇ ਨਿਆਣਾ ਵਾ ਅਜੇ ਨਿਆਣਾ 30 ਸਾਲ ਤੱਕ ਉਹਨੇ ਪੂਰੇ ਸਾਡੇ ਹੱਥ ਨੇ ਖੋਣਾ ਗਰਮੀਆਂ ਕਿਹਾ ਤੋਂ ਮੈਂ ਤਾਂ ਮੇਕ ਕੇ ਦੇ ਨਾ ਨਾ ਇੱਕ ਵੱਡੀਆਂ ਵੀ ਦੋ ਦੋ ਪਾ ਦਿਆ ਕਰੂਗਾ ਨਾ ਨਾ ਸਾਰਾ ਸਹੀ ਰਿਹਾ ਉਹਦਾ ਹਾਂ ਉਹਦਾ ਸਰੀਰ ਬਲ ਕਿਦਾਂ ਦਾ ਈ ਸੇਮ ਟੂ ਸੇਮ ਇੰਦਾ ਪੀਮ ਦੁੱਬਲੀ ਜਿਹਾ ਜਦੋਂ ਕਰਿਆਲੇ ਪਹਿਲੀ ਰਹੀਂ ਛੱਡ ਗਏ ਇਹਦਾ ਭੀਮ ਇਦਾਂ ਦਾ ਹੁੰਦਾ ਇਹਦੇ ਵਰਗਾ ਨਾ ਨਾ ਉਹਦੇ ਵੀ ਟਾਰੇ ਦੇ ਉਸਦੀ ਬੈਗ ਇਸ ਮਤਲਬ ਬੜੀ ਵਧੀਆ ਮਾਰੋ ਕੋਲ ਕ੍ਰੇਡਾ ਵਧੀਆ ਖੇਡਿਆ ਹੋ ਉਹਦੇ ਫੇਸ ਜਿੱਡਾ ਅਸਲ 'ਚ ਜਿੱਡਾ ਮਾਜੇ ਦਾ ਬੰਦਾ ਉਹ ਤਕੜਾ ਹੀ ਨਾ ਜਿੱਡਾ ਉਹਨੇ ਨਾਂ ਕੱਢਣਾ ਹੈ ਉਹਦੀ ਬੈਡ ਲੱਗੇ ਬੈਡ ਲੱਗੇ ਇਹ ਤੈਨੂੰ ਮੈਂ ਦੱਸਦਾ ਹੁਣ ਫੇਰ ਉਹਦੇ ਗੋਡੇ ਦਾ ਕਰੇ ਗੱਲ ਹੁਣ ਫੇਰ ਕਰਾਇਆ ਉਹ ਉਹਦੇ ਵਰਗਾ ਮਾਜੇ 'ਚ ਪਲੇਅਰ ਨਹੀਂ ਹੈਗਾ ਰੇਡਰ ਰੇਡਰਾਂ 'ਚ ਵੀ ਕੁਆਟੀਆਂ ਵਧੀਆ ਪਈਆਂ ਨੇ ਪੂਰੀਆਂ ਨਾ ਅਜਾ ਸਿਆਣਾ ਨਹੀਂ ਨਹੀਂ ਅਸਲ 'ਚ ਬਲਕਿ ਇਹ ਚੀਜ਼ ਹੁੰਦੀ ਆ ਚੀਜ਼ ਬਣਾਉਣੀ ਇੱਕ ਬੰਦਾ ਹੁੰਦਾ ਕਿ ਆਪਦੀ ਸੰਘਰਸ਼ੀ ਕਰੀ ਜਾਂਦਾ ਲੜੀ ਜਾਂਦਾ ਉਹਦੀ ਕਿਸਮਤ ਦੇ ਨਾਲ ਤੇ ਉਹਦੀ ਗੇਮ ਹੈ ਜਿਹੜੀ ਦਿਖਾਈ ਨਹੀਂ ਜਾਂਦੀ ਅਸਲ 'ਚ ਮੈਂ ਹੈਗਾ ਕੀ ਹਾਂ ਉਹ ਇਹ ਚੀਜ਼ ਹੈ ਨਾ ਇਹ ਨਾ ਕਿੰਨਾ ਖੇਡਿਆ ਉਹਨਾਂ ਤਾਰਾ ਖੇਡ ਰਹੇ ਹਾਂ ਸਾਲਾ ਕਿਰੋ ਜਾਂਗੇ ਜਦੋਂ ਬੀਣਾ ਨਾ ਆ ਪਤਾ ਨਹੀਂ ਕੀ ਰੱਬ ਵੱਲੋਂ ਕੀ ਚੱਕਰੀ ਇਸ ਤਰ੍ਹਾਂ ਬੰਦੇ ਨੂੰ ਤੰਗੀਆਂ ਪੇਸ਼ੀਆਂ ਜੋ ਨਿਕਲ ਮੈਰੀਆਂ ਦਾ ਪਏ ਜਦੋਂ ਅਸੀਂ ਅਸੀਂ ਮੈਂ ਉੱਠਿਆ ਉੱਠਿਆ ਟਕੜਾ ਹੋ ਗਿਆ ਫਿਰ ਕੁੜੀ ਮੇਰੇ ਤੇ ਬੜੇ ਹੱਲੇ ਤੇ ਮੈਨੂੰ ਕੀ ਆ ਮੇਰੀਆਂ ਦੋਵੇਂ ਬਾਵਾ ਟੁੱਟ ਗਈਆਂ ਗੋਡੇ ਕੁੜੀ ਆਵੇ ਦੋਵੇਂ ਟੁੱਟ ਗਈਆਂ ਕੁੜੀਆ ਖੇਡਦੇ ਆ ਉਹਦੇ ਚਾਲਾ ਰਾਬਨੇ ਸੋਲੇ ਨਗੋਟਾ ਰਮਾਲੀ ਜਿੰਨਾ ਆਪਾਂ ਇਹ ਚੀਜ਼ ਦਾ ਸਤਿਕਾਰ ਕਰਦੇ ਹਨ ਮੈਂ ਅਜੇ ਵੀ ਜਿੰਨਾ ਇਹ ਚੀਜ਼ ਦਾ ਸਤਿਕਾਰ ਕਰਦਾ ਨਗੋਟੇ ਦਾ ਲੋਕੀਂ ਨਗੋਟੇ ਦਾ ਸਤਿਕਾਰ ਕੋਈ ਨਹੀਂ ਕਰਦੇ ਜਿੱਤੇ ਰਮਾਲੀ ਪਈ ਸੁਰਤੀ ਕਰਤਾ ਮੱਥਾ ਟੇਕ ਕੇ ਚੁੰਮ ਚੁੰਮ ਰੱਖਣੀ ਚੀਜ਼ ਹੈ ਹਾਂ ਮੱਥਾ ਟੇਕ ਕੇ ਚੁੰਮ ਕੇ ਉਦੋਂ ਉਦੋਂ ਆਪਣੇ ਕੋਲ ਹੁੰਦਾ ਕੀ ਬਣਾ ਆਹ ਤੇ ਹੁਣ ਰਮਾਲੀ ਇੱਟਾਂ ਦੇ ਬਾਅਦ ਚ ਆਈਆਂ ਆ ਆਪਣੇ ਕੋਲ ਆਵੇ ਜਾਂਦੇ ਪੜਾਈ ਕੱਪੜਾ ਨਹੀਂ ਸਾਡੀ ਜ਼ਿੰਦਗੀ ਹੈ ਸਾਡਾ ਰੱਬ ਆਏ ਤੇ ਇਹਨੂੰ ਇਹਦਾ ਜਿੰਨਾ ਸਤਕਾਰ ਕੀਤਾ ਜਾਵੇ ਉੰਨਾ ਥੋੜਾ ਤੇ ਕੇ ਇਹਨੂੰ ਸਤਕਾਰ ਇਹਨੂੰ ਧੂਫ ਦੇਣੀ ਗੋਪੀ ਨਿੱਕਰ ਨੂੰ ਧੂਫ ਦੇ ਕੇ ਤੁਰਨਾ ਮੇਰੀ ਗੱਲ ਸੁਣ ਨੌ 10 ਦੇ ਵਿੱਚ ਨੌ 10 ਦੇ ਵਿੱਚ ਕਿੱਟਾ ਆਈਆਂ ਪਿੱਛੇ ਪੌਣ ਤਣੀ ਆਲੀਆਂ ਆਹ ਤਣੀ ਆਲੀਆਂ ਇਹਦੇ ਪਹਿਲਾਂ ਲਫਾਫੇ ਹੁੰਦੇ ਫਿਰ ਕਿੰਨਾ ਜਿਆਦਾ ਸਤਕਾਰ ਆ ਮਗੋਟੇ ਦਾ ਮੈਂ ਤੁਹਾਨੂੰ ਦੱਸਾਂ 30 30 35% ਤੇ 40% ਤੇਰਮਾਲੀ ਨਹੀਂ ਲਾਉਂਦਾ ਕੋਈ ਉਹਦਾ ਟਾਡੀ ਪਾ ਕੇ ਤੁਰ ਪੈਂਦੇ ਆ ਆਹ ਗੱਲ ਰੋ ਪਈ ਹੁਣ ਪਤਾ ਹੀ ਨਹੀਂ ਕਿ ਇਹਨੂੰ ਇੱਕ ਚੀਜ਼ ਹੁੰਦੀ ਹੈ ਕਿ ਹੁਣ ਜਿਤਨਾ ਇਹ ਇਹ ਕੱਪੜਾ ਵਾ ਲਾ ਲਿਆ ਬਾਥਰੂਮ ਨਹੀਂ ਕਰਨਾ ਅਰਮਾਲੀ ਬਣ ਕੇ ਮੈਂ ਪਿਸ਼ਾਬ ਨਹੀਂ ਕਰੀ ਹਾਂ ਭਾਵੇਂ ਤੁੜੀ ਤੁੜੀ ਵਿੱਚ ਡਿੱਗੀ ਪਵੇ ਜਾਵੇ ਡਰਦਿਆਂ ਮਾਰਿਆਂ ਪਰ ਪਿਸ਼ਾਬ ਨਹੀਂ ਕਰੀਦਾ ਇਹ ਹਾੜੀ ਦੀ ਵੀ ਮਿੱਟੀ ਹੈ ਦੀ ਮਿੱਟੀ ਹੈ ਇਹਦੇ ਸੇਮ ਹੀ ਹੁੰਦੀ ਸੇਮ ਹੀ ਆ ਜਿੱਥੇ ਨਿਤ ਵਗਦੀ ਆ ਚੀਜ਼ ਹਾਂ ਹੁਣ ਕਿਸਾਨ ਕੀ ਆ ਫਸਲ ਉਦਾਂ ਵੀ ਪੱਕਦੀ ਆ ਹਾਂ ਕਿਸਾਨ ਜੇ ਪੈਲੀ ਚ ਜੱਟ ਗੇੜਾ ਮਾਰੂਗਾ ਫੇਰ ਵੀ ਪੱਕਣੀ ਹੈ ਹੁਣ ਉਹਨੇ ਜਾ ਕੇ ਜੱਟ ਨੇ ਵੇਖਣੀ ਜਦੋਂ ਇੱਕ ਸਾਧੀਆਂ ਗੱਲਾਂ ਕਰਨੀਆਂ ਉਹਦੇ ਨਾਲ ਪੈਲੀ ਚ ਉਹਨੇ ਜਾ ਕੇ ਗੱਲਾਂ ਕਰਨੀਆਂ ਫਸਲ ਨਹੀਂ ਪਤਾ ਮੇਰਾ ਖਸਮਾ ਖਸਮਾਇਆ ਗੇੜਾ ਮਾਰਦਾ ਯਾਰ ਹੁਣ ਸਾਡੇ ਪੇਟਾਂ ਦਾ ਖਾੜਾ ਨਾ ਉਹ ਲੋਕੀ ਸਮਝ ਸਾਡੇ ਪੇਟ ਸਮਝਦੇ ਮਿੱਟੀ ਆ ਮਿੱਟੀ ਹੁਣ ਆਪੋ ਟਰੀਕਾ ਲਖਣ ਅਹੀਂ ਨਹੀਂ ਖੜੇ ਹੱਥ ਲਾਉਣਾ ਜਿੰਨੇ ਚੁੱਕਰਾ ਚੋਕ ਲੋ ਯਾਰ ਸਾਹੀ ਦਾ ਕਿੰਨੇ ਦੇ ਰਹੇ ਆ ਬਾ ਬਾਸ਼ੀ ਦੇ ਤਿੰਨ ਤਿੰਨ ਘੰਟੇ ਦੋ ਦੋ ਘੰਟੇ ਚੌਂੜਾ ਮਾਰ ਕੇ ਵਿੱਚ ਜੋਤ ਜੀ ਜਾ ਕੇ ਪਾਰ ਕਰਦਾ ਰਿਆ ਕਿ ਮਰਜੀ ਬਾਬਾ ਜੀ ਦਾ ਉਹ ਚੁੱਕ ਕੇ ਦੇਖੇ ਬਈ ਖੜਾ ਬਣ ਗਿਆ ਉਥੋਂ ਚੁੱਕਣ ਵਾਲਾ ਕੋਈ ਮਾਈ ਲਾਲ ਨਹੀਂ ਹੁਣ ਤੂੰ ਖੜਾ ਆਪਣਾ ਪਿੰਡ ਬਣਾਉਣਾ ਕਰੇ ਹੁਣ ਤੂੰ ਖੜਾ ਘਰ ਬਣਾਣਾ ਜਿੰਨੂੰ ਤੇਰਾ ਕੋਈ ਜੀ ਉੱਠ ਜਾ ਕੇ ਮੈਂ ਖੜਾ ਪੁੱਟ ਦੂੰ ਜਦ ਮੈਂ ਤੈਨੂੰ ਲਿਖ ਕੇ ਦਿਆਂ ਇਹ ਫੋਟੋ ਕਰ ਲੈ ਇਹ ਚੁੱਕੇ ਵਧੂਗਾ ਆ ਇੱਕ ਤੇ ਪੱਟੀ ਵਾਲੇ ਜਿੰਨੇ ਪਹਿਲਵਾਨ ਦੇ ਘਰਾਜ ਪੋਤਾ ਹੋਇਆ ਜੱਸਾ ਸਾਡਾ ਭਰਾ ਇਸ ਲਾਈਵ ਦੇ ਖੇਡਾਂ ਵਾਲੀਆ ਪਰਬਤ ਰਮਨ ਜੀ ਤੋਂ ਆਉਂਦਾ ਇਹ ਸ਼ਾਨਦਾਰ ਬੱਚਾ ਸਦਾ ਸਨਮਾਨ ਹੋਇਆ ਇੱਕ ਵਕਾਪੋਰੀ ਆ ਜਾਵੇ ਭਾਈ ਕੋਈ ਜਕਰ ਨਹੀਂ ਜੀ ਅਮਰ ਸਿੰਘ ਵੀ ਮਾਡੀ ਗੋਡਸਨ ਨੇ ਦੇਖੀ ਮੰਡੋ ਉੱਤੋਂ ਵੀ ਆਈ ਵੀ ਰੱਖਣਾਈ ਗਈ ਪਹਿਲਾਂ ਪਹਿਲਾਂ ਵੀ ਦੇਖੇ ਗਏ ਹਨ ਜੀ ਘਰੇ ਵੀ ਆਏ ਮਾੜਾ ਧੰਨਵਾਦ ਅਦਾ ਗੋਡਾ ਕਿਦਾਂ ਬੁਲਵਾਂ ਜੀ ਗੋਡਾ ਨਹੀਂ ਆ ਹਾਂ ਜੀ ਆ ਮੇਰੀ ਨਾ ਕੱਲ ਆ ਪਿੰਨੀ ਤੇ ਵੱਜ ਗਿਆ ਇਸੇ ਕੋਲ ਹਾਂ ਜੀ ਹੱਡੀ ਵੱਜ ਗਈ ਪਤਾ ਨਹੀਂ ਕੀ ਵੱਜ ਗਿਆ ਸੋਚ ਗਈ ਪਿੰਨੀ ਖੇੜਦੇ ਆਹੋ ਇਹ ਤਾਂ ਮੈਂ ਹਰਸ਼ਟ ਕਰ ਲਈ ਮਾਸ ਪਾੜ ਗਿਆ ਜਾਦਾ ਮੈਂ 1-2 ਦਿਨ ਕਰ ਲਈਏ ਹਲਕੇ ਰੱਜ ਪਰਸੋਂ ਤੱਕ ਹੋਏ ਦਿੱਕੀ ਠੀਕ ਆ ਪਹਿਲਵਾਨ ਜੀ ਕੋਈ ਨਹੀਂ ਹੋਰ ਵੀ ਲੋਡ ਹੋਈ ਰਿਹਾ ਨਹੀਂ ਗਿਰ ਜਾਂਦਾ ਜੀ ਧੰਨਵਾਦ ਤੁਹਾਡਾ ਹੁਣ ਮੁੰਡੇ ਨਾ ਆਉਂਦੇ ਆ ਪੀ ਲੈਂਦੇ ਆ ਇਹ ਤੁਹਾਡੀ ਸੇਵਾ ਜੀ ਲੱਗ ਜਾਣਾ ਚਲੋ ਮਾਰਾ ਤੱਕ ਹੋਰ ਦੋਵੇ ਸੱਜਾ ਨਹੀਂ ਨਹੀਂ ਕੋਈ ਗੱਲ ਨਹੀਂ ਆ ਫੜ ਤਾਂ ਚੁੱਪ ਚਲੋ ਧੰਨਵਾਦ ਤੁਹਾਡਾ ਇਹ ਭਰਾਵਾਂ ਦਾ ਕਿੰਨੀਆਂ ਕਿੰਨੇ ਕਿਲੋ ਇਹ 10 ਕਿਲੋ ਹਾਂਜੀ ਧੰਨਵਾਦ ਅੰਮ੍ਰਿਤਪੁਰ ਠੀਕ ਹੈ ਸੇਵਾ ਕੀਤੀ ਵੀਰਾਂ ਨੇ 10 ਕਿਲੋ ਗਿਰੀਆਂ ਚਲੋ ਉੱਥੇ ਮੁੰਡੇ ਆਉਂਦੇ ਇਹਦੇ ਪੁੰਦੇ ਰਹਿਣਗੇ ਪਹਿਲੋਂ ਮੇਰੇ ਉੱਤੇ ਨਹੀਂ ਦੇ ਗਏ ਉਹ ਖਤਮ ਹੋ ਗਈਆਂ ਹੁਣ ਕੋਈ ਚੱਕਰ ਨਹੀਂ ਕੋਈ ਗੱਲ ਨਹੀਂ ਕਾਹ ਵੀ ਦੱਸ ਦਿਓ ਕੋਈ ਗੱਲ ਨਹੀਂ ਮਿਹਰਬਾਨੀ ਦੋ ਧੰਨਵਾਦ ਅੰਮ੍ਰਿਤਪੁਰ